ਗਰੀਬ ਬੰਧੂ ਮੋਦੀ ਜੀ ਜਿੰਦਾਬਾਦ, ਗਰੀਬ ਬੰਧੂ ਮੋਦੀ ਜੀ ਜਿੰਦਾਬਾਦ। ਅਬ ਕੀ ਬਾਰ, ਅਬ ਕੀ ਬਾਰ, ਅਬ ਕੀ ਬਾਰ।
ਸੰਗਰੂਰ ਦੇ ਦਿੜਬਾ ਵਿਖੇ ਭਾਜਪਾ ਉਮੀਦਵਾਰ ਅਰਵਿੰਦ ਖੰਨਾ ਦੇ ਚੋਣ ਦਫ਼ਤਰ ਦਾ ਉਦਘਾਟਨ ਪਾਰਟੀ ਵਰਕਰਾਂ ਵੱਲੋਂ ਕੀਤਾ ਗਿਆ। ਇਸ ਮੌਕੇ ਪਾਰਟੀ ਵਰਕਰਾਂ ਵਿੱਚ ਕਾਫੀ ਉਤਸ਼ਾਹ ਵੇਖਣ ਨੂੰ ਮਿਲਿਆ। ਪਾਰਟੀ ਵਰਕਰਾਂ ਦਾ ਕਹਿਣਾ ਸੀ ਕਿ ਉਹ ਪਿੰਡ-ਪਿੰਡ ਜਾ ਕੇ ਭਾਜਪਾ ਲਈ ਪ੍ਰਚਾਰ ਕਰਨਗੇ ਅਤੇ ਅਰਵਿੰਦ ਖੰਨਾ ਦੇ ਹੱਕ ਵਿੱਚ ਵੋਟਾਂ ਮੰਗਣਗੇ। ਉਹਨਾਂ ਕਿਹਾ ਕਿ ਉਹਨਾਂ ਨੂੰ ਚੰਗਾ ਰਿਸਪਾਂਸ ਮਿਲ ਰਿਹਾ ਹੈ ਅਤੇ ਲੋਕ ਕੇਂਦਰ ਸਰਕਾਰ ਦੀਆਂ ਨੀਤੀਆਂ ਤੋਂ ਕਾਫੀ ਖੁਸ਼ ਹਨ। ਉਹਨਾਂ ਕਿਹਾ ਕਿ ਉਹਨਾਂ ਨੂੰ ਪੂਰੀ ਉਮੀਦ ਹੈ ਕਿ ਇਸ ਵਾਰ ਸੰਗਰੂਰ ਲੋਕ ਸਭਾ ਸੀਟ ਅਰਵਿੰਦ ਖੰਨਾ ਵੱਡੇ ਮਾਰਜਨ ਨਾਲ ਜਿੱਤਣਗੇ ਅਤੇ ਕੇਂਦਰ ਵਿੱਚ ਭਾਜਪਾ ਦੀ ਸਰਕਾਰ ਬਣੇਗੀ।
ਮੈਂ ਜੀ ਗੁਰਜੀਤ ਕੌਰ, ਪਿੰਡ ਮੌੜਾ। ਜਿਵੇਂ ਕਿ ਮੇਰਾ ਪਿੰਡ ਹੈ, ਜਿਹੜੇ ਸਾਡੇ ਆਪਣੇ ਪਰਿਵਾਰ ਨੇ, ਜਿਨ੍ਹਾਂ ਨੂੰ ਛੋਟੇ ਪਰਿਵਾਰ ਕਿਹਾ ਜਾਂਦਾ ਹੈ, ਅਸੀਂ ਹਰ ਪਰਿਵਾਰ ਨੂੰ ਬੇਨਤੀ ਕਰਦੇ ਹਾਂ, ਜੋ ਕੀਤਾ ਹੈ ਮੋਦੀ ਨੇ ਸਾਡੇ ਲਈ ਬਹੁਤ ਚੰਗਾ ਕੀਤਾ ਹੈ ਔਰ ਅੱਗੇ ਵਾਸਤੇ ਮੋਦੀ ਨੂੰ ਬੇਨਤੀਆਂ ਕਰਦੇ ਹਾਂ ਵੀ ਸਾਡੇ ਗਰੀਬ ਪਰਿਵਾਰਾਂ ਦਾ ਸਹਾਰਾ ਬਣਨਾ, ਸਾਨੂੰ ਦੇਣ। ਜੋ ਕਿਸਾਨ ਵੀਰ ਨੇ, ਉਹਨਾਂ ਨਾਲ ਸਾਡਾ ਪਿੰਡਾਂ ਵਿੱਚ ਨੌ ਮਾਸ ਦਾ ਰਿਸ਼ਤਾ ਹੈ। ਆਪੋ ਆਪਣੀ ਵੋਟ ਦਾ ਹਰ ਬੰਦੇ ਨੂੰ ਹੱਕ ਹੈ ਵੀ ਜਿੱਥੇ ਮਰਜ਼ੀ ਵੋਟ ਪਾਵੇ ਬੰਦਾ। ਉਹਨਾਂ ਬਾਰੇ ਪਿੰਡਾਂ 'ਚ ਜੋ ਕਿਸਾਨ ਨੇ ਵਿਰੋਧੀ ਨਾ ਕਰਨ, ਆਪਣੀ ਮਰਜ਼ੀ ਹੈ ਵੋਟ ਤਾਂ, ਜਿਹੜਾ ਬੰਦਾ ਸਹੀ ਲੱਗਦਾ ਤਾਂ ਉਹਨੂੰ ਵੋਟ ਪੈਣੀ ਚਾਹੀਦੀ ਹੈ। ਪਿੰਡਾਂ ਪਿੰਡਾਂ 'ਚ ਹਰ ਗਰੀਬ ਪਰਿਵਾਰਾਂ ਨੂੰ, ਸਾਡੇ ਭਰਾਵਾਂ ਨੂੰ ਅਸੀਂ ਬੇਨਤੀ ਕਰਦੇ ਹਾਂ, ਜੋ ਮਾਨ ਸਾਹਿਬ ਨੇ ਜਿੱਦੇ ਤੋਂ ਵੀ ਆਏ ਨੇ ਉਹਦੇ ਤੋਂ ਸਾਡੇ ਗਰੀਬ ਪਰਿਵਾਰਾਂ ਦੀ ਜੋ ਪੰਜਾਬ ਸਰਕਾਰ ਕਣਕ ਦਿੰਦੀ ਹੈ, ਸਾਡਾ ਰਾਸ਼ਨ ਬੰਦ ਕੀਤਾ ਹੋਇਆ। ਝੂਠ ਤੂਫਾਨ ਬੋਲਦੇ ਨੇ, ਕਿਤੇ ਵੀ ਸਾਨੂੰ ਕੋਈ ਰਾਸ਼ਨ ਨਹੀਂ ਦਿੱਤਾ ਜਾਂਦਾ। ਇੱਕ ਨਦੇ ਘਰ ਨੂੰ ਵਿੱਚੋਂ ਕੱਟ ਕੇ ਦੇ ਕੇ ਕੋਈ ਬਿਜਲੀ ਦੇ ਬਿੱਲ, ਮੈਨੂੰ ਖੁਦ ਨੂੰ ਪੰਦਰਾਂ ਹਜ਼ਾਰ ਰੁਪਇਆ ਆਇਆ, ਬਿੱਲ ਦੇਖ ਲੈਣ। ਇਹ ਝੂਠ ਤੂਫਾਨ ਚੱਲ ਰਹੇ ਨੇ। ਜੋ ਸਾਡੇ ਭੈਣ ਭਰਾ ਬੈਠੇ ਨੇ ਪਿੰਡਾਂ 'ਚ, ਸਾਰਿਆਂ ਨੂੰ ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਕਿ ਜੋ ਵੀ ਚਾਹੇ ਆਪਾਂ ਨੂੰ ਪੰਦਰਾਂ ਕਿਲੋ ਰਾਸ਼ਨ ਦੇ ਰਹੀ ਹੈ ਮੋਦੀ ਸਰਕਾਰ, ਦੋ ਹਜ਼ਾਰ ਅਠਾਰਾਂ 'ਚ ਇਹਨਾਂ ਨੇ ਕਿਹਾ ਅਠਾਈ ਤੱਕ ਰਾਸ਼ਨ ਦੇਣਾ, ਵੀ ਕਿਸੇ ਦੀ ਸੋਚ ਨਾਲ ਨਾ ਚੱਲਣਾ। ਜੋ ਗਰੀਬ ਪਰਿਵਾਰ ਬੈਠੇ ਨੇ ਆਪਣੀ ਸੋਚ ਨਾਲ ਚੱਲਣਾ। ਸਾਨੂੰ ਬੀਬੀਆਂ ਨੂੰ ਗੈਸ ਸਿਲੰਡਰ ਦਿੱਤੇ ਮੋਦੀ ਨੇ, ਲਾਲ ਕਾਪੀਆਂ 'ਚ ਤਿੰਨ ਤਿੰਨ ਹਜ਼ਾਰ ਰੁਪਈਆ ਪਾਇਆ। ਜੋ ਰਾਸ਼ਨ ਮਿਲਦਾ ਮੋਦੀ ਸਰਕਾਰ ਵੱਲੋਂ ਮਿਲਦੀ ਹੈ, ਜੋ ਘਰਾਂ ਵਾਲੀ ਸਕੀਮ ਹੈ ਉਹ ਸਾਨੂੰ ਮੋਦੀ ਪਰਿਵਾਰ ਵੱਲੋਂ ਮਿਲਦੀ ਹੈ। ਸਾਡੇ ਪਰਿਵਾਰਾਂ ਨੂੰ ਹੱਥ ਬੰਨ੍ਹ ਕੇ ਜੋ ਮੂਹਰੇ ਵਾਲੇ ਲੀਡਰ ਨੇ ਉਹਨਾਂ ਨੂੰ ਸਾਡੀ ਬੇਨਤੀ ਹੈ, ਸਾਡੇ ਕੰਮਕਾਰ ਸਮਾਰਨ, ਸਾਨੂੰ ਗਰੀਬ ਜਨਤਾ ਨੂੰ ਅੱਗੇ ਲੈ ਕੇ ਆਉਣ। ਜੀ ਮੋਦੀ ਦੀ ਪੱਕਾ ਹੰਡਰਡ ਪਰਸੈਂਟ ਮੋਦੀ ਸਰਕਾਰ ਬਣੂਗੀ।
ਸੰਗਰੂਰ ਸੀਟ ਤੇ ਅਸੀਂ ਖੰਨਾ ਸਾਹਿਬ ਨੂੰ ਜਿਤਾ ਕੇ ਭੇਜਾਂਗੇ।
ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਅੱਜ ਦਿੜਬਾ ਦੇ ਵਿਖੇ ਸਾਡਾ ਵਿਧਾਨ ਸਭਾ ਦਾ ਜਿਹੜਾ ਆਫਿਸ ਹੈ ਬੀਜੇਪੀ ਦਾ, ਉਹ ਅੱਜ ਖੁੱਲ੍ਹਿਆ ਤੇ ਸਾਰੇ ਕਾਰਜਕਰਤਾ ਸਾਡੇ ਜਿਹੜੇ ਤੁਸੀਂ ਦੇਖ ਰਹੇ ਹੋ ਕਿੰਨਾ ਉਤਸ਼ਾਹ ਲੋਕਾਂ ਦੇ ਵਿੱਚ। ਤੇ ਅਸੀਂ ਇਹ ਸਾਰੇ ਲੋਕ ਅੱਜ ਅਰਵਿੰਦ ਖੰਨਾ ਦੇ ਲਈ ਅਸੀਂ ਸੰਘਰਸ਼ ਕਰਨਾ, ਆਉਣ ਵਾਲੀ ਜਿਹੜੀ ਇੱਕ ਤਾਰੀਖ ਹੈ ਉੱਥੇ ਉੱਥੇ ਉਹਨਾਂ ਨੂੰ ਵੋਟਾਂ ਪਵਾਉਣੀਆਂ ਤੇ ਵੱਧ ਤੋਂ ਵੱਧ ਜਿਹੜੀਆਂ ਵੋਟਾਂ ਪਵਾ ਕੇ ਅਸੀਂ ਉਹਨਾਂ ਨੂੰ ਜਿਤਾਉਣਾ ਤੇ ਕੋਸ਼ਿਸ਼ ਕਰਨੀ ਹੈ ਕਿ ਇਹ ਜਿਹੜੀ ਸੀਟ ਹੈ ਅਸੀਂ ਜਿੱਤ ਕੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇ ਝੋਲੀ ਵਿੱਚ ਪਾ ਦਈਏ। ਸਾਡਾ ਇਹੀ, ਸਾਡਾ ਜਿੰਨੇ ਵੀ ਕਾਰਜਕਰਤਾ ਖੜ੍ਹੇ ਹਾਂ ਅਸੀਂ ਸਾਰਿਆਂ ਦਾ ਇਹੀ ਉਤਸ਼ਾਹ ਤੇ ਇਹੀ ਸਾਡਾ ਟੀਚਾ ਆਉਣ ਵਾਲੀ ਇੱਕ ਤਰੀਕ ਤੱਕ। ਕਿ ਅਸੀਂ ਆਪਣਾ ਕੰਮ ਕਰ ਰਹੇ ਹਾਂ, ਕਿਸਾਨ ਜਥੇਬੰਦੀਆਂ ਆਪਣਾ ਕੰਮ ਕਰ ਰਹੇ ਹਾਂ, ਪਰ ਉਹਨਾਂ ਲਈ ਗਲਤ ਹੈ। ਦੇਖੋ, ਹਰ ਇੱਕ ਨੂੰ ਨਾ ਜਿਹੜਾ ਆਪਣਾ ਪੱਖ ਰੱਖਣ ਦਾ ਅਧਿਕਾਰ ਹੈ, ਪਰ ਇਹ ਨਹੀਂ ਹੈ ਵੀ ਤੁਸੀਂ ਕਿਸੇ ਦੇ ਘਰੇ ਵੜ ਕੇ ਆਪਣਾ ਜਾ ਕੇ ਤੁਸੀਂ ਆਪਣਾ ਉਹਨਾਂ ਨੂੰ ਰੋਕੋ। ਤੁਹਾਡਾ ਜੇ ਤੁਸੀਂ ਆਪਣਾ ਪੱਖ ਰੱਖਣਾ ਜਾਂ ਤੁਸੀਂ ਆਪਣੀ ਜਿਹੜੀ ਆਪੋਜੀਸ਼ਨ ਦਿਖਾਣੀ ਹੈ, ਉਹ ਤਾਂ ਵਧੀਆ, ਇਹ ਵਧੀਆ ਤਰੀਕਾ ਵੀ ਤੁਸੀਂ ਉਸ ਉਸ ਬੰਦੇ ਨੂੰ ਵੋਟ ਨਾ ਪਾਓ ਜਿਹੜਾ ਤੁਹਾਨੂੰ ਲੱਗਦਾ। ਪਰ ਇਹ ਕਿੱਥੇ ਦਾ ਤਰੀਕਾ ਕਿ ਜਿਹੜਾ ਆਜ਼ਾਦ ਭਾਰਤ ਦੇ ਵਿੱਚ ਹਰ ਇੱਕ ਲੋਕਤੰਤਰ ਵਿੱਚ ਸਾਡਾ ਐਡਾ ਵੱਡਾ ਸੰਸਾਰ ਦਾ ਸਭ ਤੋਂ ਵੱਡਾ ਲੋਕਤੰਤਰ ਹੈ, ਸਾਰਿਆਂ ਨੂੰ ਅਧਿਕਾਰ ਹੈ ਵੋਟ ਮੰਗਣ ਦਾ, ਵੋਟ ਪਾਉਣ ਦਾ। ਤੁਸੀਂ ਉਹਦੇ ਪਿੱਛੇ ਪਿੱਛੇ ਜਾ ਕੇ ਉਹਨਾਂ ਦੇ ਪਿੱਛੇ ਉਹਨਾਂ ਦੇ ਘਰਾਂ 'ਚ ਵੜਦੇ ਹੋ ਤਾਂ ਸਰਾਸਰ ਗਲਤ ਹੈ। ਮੈਂ ਕਹੂੰਗਾ ਵੀ ਕਿਸਾਨਾਂ ਨੂੰ ਵੀ ਪਹਿਲਾਂ ਤਾਂ ਤੁਸੀਂ ਸਾਨੂੰ ਜਿਤਾਓ ਤਾਂ ਸਹੀ, ਸਾਡੀ ਸਰਕਾਰ ਤਾਂ ਲੈ ਕੇ ਆਓ ਪੰਜਾਬ ਦੇ ਵਿੱਚ। ਜੇ ਉਸ ਤੋਂ ਬਾਅਦ ਜੇ ਤੁਹਾਡਾ ਕੰਮ ਨਾ ਕਰੀਏ ਤਾਂ ਅਸੀਂ ਜ਼ਿੰਮੇਵਾਰ ਹਾਂ, ਬੀਜੇਪੀ ਤਾਂ ਜ਼ਿੰਮੇਵਾਰ ਹੈ। ਦੇਖੋ, ਸਾਡਾ ਕੰਪੀਟੀਸ਼ਨ ਤਾਂ ਮੈਨੂੰ ਤਾਂ ਨਹੀਂ ਲੱਗਦਾ ਪੰਜਾਬ ਸਰਕਾਰ ਦਾ ਜਿਹੜੇ ਆਪ ਵਾਲੇ ਨੇ ਇਹ ਤਾਂ ਫਲੋਪ ਨੇ। ਮੈਨੂੰ ਤਾਂ ਸਾਡਾ ਕੰਪੀਟੀਸ਼ਨ ਅੱਜ ਕਾਂਗਰਸ ਨਾਲ ਹੀ ਲੱਗ ਰਿਹਾ। ਅਸੀਂ ਲੱਗ ਰਿਹਾ ਵੀ ਅਸੀਂ ਸਭ ਤੋਂ ਟੋਪ ਤੇ ਅਸੀਂ ਆਵਾਂਗੇ, ਜਿਹੜੇ ਕਿ ਸਾਡੇ ਕਾਰਜਕਰਤਾ, ਕਿਉਂਕਿ ਪਿੰਡਾਂ ਦੇ ਵਿੱਚ ਮੈਕਸੀਮਮ ਜਿਹੜੇ ਕਾਰਜਕਰਤਾ ਸਾਡੇ ਖੜ੍ਹੇ ਅੱਜ ਪਿੰਡਾਂ ਵਾਲੇ ਖੜ੍ਹੇ, ਜਿਹੜੇ ਕਿ ਬੂਥ ਲਾਉਣ ਨੂੰ ਤਿਆਰ ਹੈ ਤੇ ਵੋਟਾਂ ਪਾਉਣ ਨੂੰ ਤਿਆਰ ਹੈ। ਤੁਸੀਂ ਦੇਖੋ ਵੀ ਕੀ ਇਹ ਲੋਕਤੰਤਰ ਹੈ? ਗੁਰੂ ਘਰ ਨੂੰ, ਮੰਦਿਰਾਂ ਨੂੰ ਆਪਾਂ ਇੱਕ ਧਾਰਮਿਕ ਸਥਾਨ ਮੰਨਦੇ ਹਾਂ, ਆਪਾਂ ਉੱਥੇ ਪੂਜਾ ਕਰਨ ਜਾਂਦੇ ਹਾਂ, ਲੋਕ ਆਪਣੀ ਸੁੱਖਾਂ ਮੰਨਣ ਜਾਂਦੇ ਉੱਥੇ, ਤੇ ਆਪਾਂ ਉੱਥੇ ਇੱਦਾਂ ਦੀਆਂ ਅਨਾਉਂਸਮੈਂਟਾਂ ਕਰਾਉਂਦੇ ਹਾਂ। ਮੈਨੂੰ ਨਹੀਂ ਲੱਗਦਾ ਵੀ ਉਹ ਵਧੀਆ।
ਲੱਗਦਾ ਕੋਈ ਆਉਣ ਵਾਲੇ ਦਿਨਾਂ 'ਚ ਚੋਣ ਕਮਿਸ਼ਨ ਸਾਹਿਬ ਨੂੰ ਵੀ ਇਹ ਸ਼ਿਕਾਇਤ ਕੀਤੀ ਜਾਏਗੀ?
ਦੇਖੋ, ਜਿਹੜੇ ਇਲੈਕਸ਼ਨ ਕਮਿਸ਼ਨ ਦੀ ਜਿਹੜੀ ਟੀਮਾਂ ਨੇ ਉਹ ਹਰ ਇੱਕ ਪਿੰਡ 'ਚ, ਹਰ ਇੱਕ ਸ਼ਹਿਰ 'ਚ, ਹਰ ਇੱਕ ਵਾਰਡ 'ਚ ਤਾਂ ਜਾ ਹੀ ਰਹੀਆਂ ਨੇ ਨਾ। ਉਹਨਾਂ ਕੋਲ ਆਲਰੇਡੀ ਇਹ ਜਿਹੜੀ ਇਹ ਚੀਜ਼ ਪਹੁੰਚ ਗਈ ਹੋਣੀ ਵੀ ਗੁਰਦੁਆਰੇ 'ਚ ਅਨਾਉਂਸਮੈਂਟ ਹੈ। ਹੁਣ ਉਹ ਕੀ ਕਾਰਵਾਈ ਕਰਦਾ ਇਲੈਕਸ਼ਨ ਕਮਿਸ਼ਨ, ਉਹ ਦੇਖਣ ਵਾਲੀ ਗੱਲ ਹੈ।
ਅਰਵਿੰਦ ਖੰਨਾ ਜੀ, ਜੋ ਸਾਡੇ ਮਹਿਬੂਬ ਨੇਤਾ, ਜਿਨ੍ਹਾਂ ਨੂੰ ਕਿ ਟਿਕਟ ਮਿਲਿਆ ਭਾਰਤੀ ਜਨਤਾ ਪਾਰਟੀ ਦਾ, ਦਿੜਬਾ ਵਿਖੇ ਅੱਜ ਦਫ਼ਤਰ ਦਾ ਉਦਘਾਟਨ ਕੀਤਾ। ਜਨਤਾ ਦਾ ਉਤਸ਼ਾਹ ਤੁਸੀਂ ਸਾਰਾ ਦੇਖ ਹੀ ਰਹੇ ਹੋ, ਬਹੁਤ ਜ਼ਿਆਦਾ ਉਤਸ਼ਾਹ ਹੈ ਜੀ। ਪਿੰਡਾਂ ਦੇ ਵਿੱਚ ਬਹੁਤ ਵਧੀਆ ਮਾਹੌਲ ਹੈ ਜੀ। ਮੇਰੇ ਪਿੰਡ ਦੇ ਵਿੱਚ ਵੀ ਅਸੀਂ ਮੀਟਿੰਗ ਕਰੀ ਹੈ, ਬਹੁਤ ਕਿਤੇ ਬਹੁਤ ਵਧੀਆ ਮੀਟਿੰਗਾਂ ਹੋ ਰਹੀਆਂ ਨੇ। ਹਾਂ, ਕਿਤੇ ਕਿਤੇ ਡਿਸਟਰਬੈਂਸ ਜ਼ਰੂਰ ਹੋ ਰਹੀ ਹੈ। ਕੁਝ ਲੋਕ ਕਿਸਾਨਾਂ ਦੇ ਰੂਪ 'ਚ ਕਿਸਾਨਾਂ ਦੇ ਰੂਪ ਦੇ ਵਿੱਚ ਕੁਝ ਲੋਕ ਮਤਲਬ ਹੁੱਲੜਬਾਜ਼ੀ ਕਰ ਰਹੇ ਨੇ, ਉਹਨਾਂ ਨੂੰ ਸਾਡੀ ਬੇਨਤੀ ਹੈ ਵੀ ਤੁਸੀਂ ਇੱਦਾਂ ਨਾ ਕਰੋ। ਜੇ ਕਿਸੇ ਨੂੰ ਕੋਈ ਕਿਸੇ ਦੇ ਸਵਾਲ ਨੇ, ਅਸੀਂ ਉਹਨਾਂ ਦੇ ਜਵਾਬ ਦੇਣ ਲਈ ਤਿਆਰ ਹਾਂ, ਤਿਆਰ ਬੈਠੇ ਹਾਂ। ਕੋਈ ਵੀ ਆ ਕੇ ਸਾਡੇ ਕੋਲ ਭਾਵੇਂ ਇੱਥੇ ਦਫ਼ਤਰ ਆ ਜਾਣ, ਕੋਈ ਵੀ ਪੰਜ ਚਾਰ ਜਾਣੇ ਕਦੇ ਵੀ ਆਉਣ, ਅਸੀਂ ਅਸੀਂ ਵੀ ਤਿਆਰ ਹਾਂ, ਖੰਨਾ ਸਾਹਿਬ ਵੀ ਤਿਆਰ ਨੇ। ਪਰ ਸਵਾਲ ਕਰਨ ਦਾ ਇੱਕ ਤਰੀਕਾ ਹੁੰਦਾ ਜੀ। ਪੰਜਾਬ ਆਪਣਾ ਜਾਣਿਆ ਜਾਂਦਾ ਤਹਿਜ਼ੀਬ ਲਈ, ਲਿਆਕਤ ਲਈ, ਤੇ ਆਪਾਂ ਸਾਰੇ ਬਹੁਤ ਜ਼ਿਆਦਾ ਸ਼ਿਸ਼ਟਾਚਾਰ ਵਾਲੇ ਲੋਕ ਹਾਂ, ਤੇ ਐਦਾਂ ਮਤਲਬ ਗੱਡੀਆਂ ਦੇ ਪਿੱਛੇ ਭੱਜਣਾ ਜਾਂ ਅੱਗੇ ਗੱ- ਹੋ ਕੇ ਗੱਡੀਆਂ ਰੋਕਣਾ ਤੇ ਐਦਾਂ ਅੱਛਾ ਨਹੀਂ ਲੱਗਦਾ ਜੀ। ਇਹ ਦੇਖੋ ਜੀ, ਉਹ ਬਹੁਤ ਮੰਦ ਮੰਦਭਾਗੀ ਘਟ ਘਟਨਾ ਹੈ। ਉਹਦੀ ਜਿੰਨੀ ਨਿੰਦਿਆ ਕੀਤੀ ਜਾਵੇ ਓਨੀ ਹੀ ਘੱਟ ਹੈ। ਤੇ ਉਹਦਾ ਮੈਂ ਤੁਹਾਨੂੰ ਕਾਰਨ, ਜਦੋਂ ਕਾਰਨ ਉਹਦਾ ਸੁਣਦੇ ਆ ਨਾ ਜੀ, ਉਦੋਂ ਤਾਂ ਬਹੁਤ ਜ਼ਿਆਦਾ ਹੈਰਾਨੀ ਵੀ ਹੁੰਦੀ ਹੈ ਤੇ ਪਰੇਸ਼ਾਨੀ ਵੀ ਹੁੰਦੀ ਹੈ। ਮੈਂ ਤੁਹਾਨੂੰ ਬਰੀਫ ਚ ਦੱਸਦਾ ਕਿ ਇੱਕ ਇਮੀਗ੍ਰੇਸ਼ਨ ਵਾਲਿਆਂ ਨੇ ਇੱਕ ਕਿਸੇ ਦਾ ਮੁੰਡਾ ਬਾਹਰ ਭੇਜਤਾ, ਠੀਕ ਹੈ ਜੀ, ਮੁੰਡ ਕਾਕਾ ਬਾਹਰ ਚਲਾ ਗਿਆ ਤੇ ਉਹਨਾਂ ਨੇ ਉਹਦੀ ਪੇਮੈਂਟ ਕਰਤੀ। ਉਸ ਤੋਂ ਬਾਅਦ ਲੌਜਿਕ ਕੀ ਦੇ ਰਹੇ ਨੇ ਜੀ ਉਹ, ਤੁਸੀਂ ਦੇਖੋ ਹੱਦ ਹੈ ਇੱਕ ਲੌਜਿਕ ਉਹ ਇਹ ਇਹ ਦੇ ਰਹੇ ਨੇ, ਕਹਿੰਦੇ ਜੀ ਉੱਥੇ ਕਾਕਾ ਜੀ ਦਾ ਜੀ ਨਹੀਂ ਲੱਗਿਆ, ਇਸ ਕਰਕੇ ਉਹ ਵਾਪਸ ਆ ਗਏ ਤੇ ਤੁਸੀਂ ਸਾਡੇ ਪੈਸੇ ਵਾਪਸ ਕਰੋ। ਤੁਸੀਂ ਇਹ ਦੱਸੋ ਵੀ ਇਹ ਕਿੱਥੋਂ ਦੀ ਗੱਲ ਹੈ? ਫੇਰ ਉੱਥੇ ਉਹਨਾਂ ਦੇ ਦਫ਼ਤਰ ਦੇ ਮੂਹਰੇ ਬੈਠ ਗਏ ਜੀ, ਤੇ ਫੇਰ ਮਤਲਬ ਹੋਰ ਵ- ਵਪਾਰੀ ਭਾਈਚਾਰਾ ਤੇ ਉਹ ਸਾਰੇ ਇਕੱਠੇ ਹੋ ਕੇ ਜਦੋਂ ਆਏ, ਫਿਰ ਤੁਸੀਂ ਵੀਡੀਓ 'ਚ ਦੇਖੀ ਹੈ ਜੀ ਕਿਸ ਤਰ੍ਹਾਂ ਉਹਨਾਂ ਦੇ ਡਾਂਗਾਂ ਮਾਰੀਆਂ ਗਈਆਂ ਨੇ, ਉਹਨਾਂ ਨੂੰ ਕੁੱਟਿਆ ਗਿਆ। ਤੇ ਉਸ ਤੋਂ ਬਾਅਦ ਨਲਾਇਕੀ ਪੰਜਾਬ ਸਰਕਾਰ ਦੀ ਹੈ ਕਿ ਚਿੱਟੇ ਦਿਨ ਐਡੀ ਗੁੰਡਾਗਰਦੀ ਹੋਵੇ, ਸਾਰਾ ਕੁਝ ਪੁਲਿਸ ਦੀ ਮੌਜੂਦਗੀ 'ਚ ਹੋਇਆ।